ਵਾਹਿਗੁਰੂ ਫੁੱਲ ਨਾ ਸਿੱਟੋ ਜੀ, ਵਾਹਿਗੁਰੂ ਜੀ ਫੁੱਲ ਨਾ ਸਿੱਟੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬੇ ਕਮਾਲ, ਅੰਮ੍ਰਿਤ ਕੇ ਦਾਤੇ, ਪੰਥ ਦੇ ਵਾਲੀ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੇ ਵੱਡੇ ਸਾਹਿਬਜ਼ਾਦੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਸਾਹਿਬ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਸਾਹਿਬ ਜੀ ਔਰ ਪੰਜ ਪਿਆਰੇ ਸਾਹਿਬਾਨਾਂ ਦੇ ਵਿੱਚੋਂ ਤਿੰਨ ਪਿਆਰੇ ਸਾਹਿਬਾਨ ਭਾਈ ਸਾਹਿਬ ਭਾਈ ਹਿੰਮਤ ਸਿੰਘ ਸਾਹਿਬ ਜੀ, ਭਾਈ ਸਾਹਿਬ ਭਾਈ ਮੋਹਕਮ ਸਿੰਘ ਸਾਹਿਬ ਜੀ, ਭਾਈ ਸਾਹਿਬ ਭਾਈ ਸਾਹਿਬ ਸਿੰਘ ਜੀ ਔਰ ਗੁਰੂ ਕੇ ਜਾਨ ਤੋਂ ਪਿਆਰੇ 40 ਸਿੰਘ, ਜਿਨ੍ਹਾਂ ਨੇ ਇਸ ਧਰਤੀ, ਚਮਕੌਰ ਸਾਹਿਬ ਜੀ ਦੀ ਧਰਤੀ ਉੱਤੇ ਇੱਕ ਅਸਾਵੀਂ ਜੰਗ ਲੜੀ। ਅਸਾਵੀਂ ਤੋਂ ਭਾਵ ਕਿ ਇੱਕ ਪਾਸੇ 10 ਲੱਖ ਦਾ ਮੁਲਖਈਆ ਔਰ ਇੱਕ ਪਾਸੇ ਗੁਰੂ ਕੇ ਮੁੱਠੀ ਭਰ 43 ਸਿੰਘ, ਉਹਨਾਂ ਨੇ ਇਸ ਮੁਲਖਈਏ ਦੇ ਨਾਲ ਡਟ ਕੇ ਮੁਕਾਬਲਾ ਕੀਤਾ ਔਰ ਇਹਨਾਂ ਸਥਾਨਾਂ ਉੱਤੇ ਆਪ ਸ਼ਹਾਦਤ ਪ੍ਰਾਪਤ ਕੀਤੀ। ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ, ਪਿਆਰੇ ਸਾਹਿਬਾਨਾਂ ਦੀ ਸ਼ਹਾਦਤ ਹੋਈ, ਗੁਰੂ ਕੇ ਸਿੰਘਾਂ ਦੀ ਸ਼ਹਾਦਤ ਹੋਈ। ਉਹਨਾਂ ਸ਼ਹੀਦਾਂ ਦਾ ਸ਼ਹੀਦੀ ਜੋੜ ਮੇਲਾ ਸਿੱਖ ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਔਰ ਸਮੁੱਚੀਆਂ ਸੰਗਤਾਂ ਵੱਲੋਂ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ। ਸ੍ਰੀ ਅਖੰਡ ਪਾਠ ਸਾਹਿਬਾਂ ਦੇ ਭੋਗ ਪਏ ਔਰ ਉਸ ਤੋਂ ਉਪਰੰਤ ਗੁਰਦੁਆਰਾ ਗੜ੍ਹੀ ਸਾਹਿਬ ਜੀ ਤੋਂ ਮਹਾਨ ਨਗਰ ਕੀਰਤਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਪੰਜਾਂ ਪਿਆਰਿਆਂ ਦੀ ਅਗਵਾਈ, ਨਿਸ਼ਾਨਚੀ ਸਿੰਘਾਂ ਦੀ ਅਗਵਾਈ ਦੇ ਵਿੱਚ ਆਰੰਭ ਹੋਇਆ ਹੈ ਔਰ ਬੇਅੰਤ ਸੰਗਤਾਂ ਜਿਹੜੀਆਂ ਉਹ ਚਮਕੌਰ ਸਾਹਿਬ ਜੀ ਵਿਖੇ ਇਹਨਾਂ ਪਾਵਨ ਅਸਥਾਨਾਂ ਉੱਤੇ ਨਤਮਸਤਕ ਹੋ ਰਹੀਆਂ ਨੇ। ਸਾਰੀਆਂ ਹੀ ਸੰਗਤਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਇਸ ਧਰਤੀ ਤੇ ਜਦੋਂ ਪ੍ਰਕਾਸ਼ ਧਾਰਿਆ ਤੇ ਸਤਿਗੁਰੂ ਜੀ ਨੇ ਜ਼ਿੰਦਗੀ ਦੇ ਉਹ ਪਲ ਸਾਨੂੰ ਬਖਸ਼ਿਸ਼ ਕੀਤੇ, ਪਵਿੱਤਰ ਗੁਰਸ਼ਬਦ ਦਾ ਸਿਧਾਂਤ ਬਖਸ਼ਿਸ਼ ਕੀਤਾ, ਨਿਰਭੈਤਾ ਦਾ, ਨਿਡਰਤਾ ਦਾ ਜੀਵਨ ਜੀਉਣ ਦੀ ਪ੍ਰੇਰਣਾ ਸਤਿਗੁਰੂ ਜੀ ਨੇ ਕੀਤੀ। ਇਸ ਪਵਿੱਤਰ ਸਿਧਾਂਤ ਨੂੰ 239 ਸਾਲ ਲਗਾਤਾਰ 10 ਜੋਤ ਪਾਤਸ਼ਾਹੀਆਂ ਦੇ ਰੂਪ ਦੇ ਵਿੱਚ ਸਤਿਗੁਰੂ ਜੀ ਨੇ ਇਸ ਪਵਿੱਤਰ ਧਰਤੀ ਤੇ, ਇਸ ਮੁਲਕ ਦੀ ਧਰਤੀ ਤੇ, ਵਿਦੇਸ਼ਾਂ ਦੀ ਧਰਤੀ ਤੇ ਸਤਿਗੁਰੂ ਜੀ ਨੇ ਜਿਹੜੀਆਂ ਪਿਆਸੀਆਂ ਮਰ ਚੁੱਕੀਆਂ ਮਾਨਸਿਕ ਤੌਰ ਤੇ ਰੂਹਾਂ, ਉਹਨਾਂ ਨੂੰ ਸਤਿਗੁਰੂ ਜੀ ਨੇ ਗੁਰ ਸ਼ਬਦ ਰਾਹੀਂ ਉਜਾਗਰ ਕੀਤਾ ਤੇ ਉਹਨਾਂ ਨੂੰ ਜੀਉਣ ਦਾ ਢੰਗ ਦੱਸਿਆ। ਅੱਜ ਇਸ ਧਰਤੀ ਤੇ ਆਪਾਂ ਅੱਜ ਖੜੇ ਹਾਂ, ਇਹ ਪਵਿੱਤਰ ਧਰਤੀ ਜਿਹਨੂੰ ਚਮਕੌਰ ਦੀ ਗੜ੍ਹੀ ਦਾ ਸਤਿਗੁਰੂ ਜੀ ਨੇ ਮਾਣ ਬਖਸ਼ਿਸ਼ ਕੀਤਾ। ਇਸ ਧਰਤੀ ਦੇ ਉੱਤੇ ਸਤਿਗੁਰੂ ਜੀ ਨੇ ਜਿਹੜਾ 1.25 ਲੱਖ ਨਾਲ ਇੱਕ ਲੜਾਉਣ ਦਾ ਜਿਹੜਾ ਸਿਧਾਂਤ ਸੀਗਾ, ਉਹ ਵੀ ਇਸ ਧਰਤੀ ਤੇ ਸਿਰਜਿਆ। ਸਤਿਗੁਰੂ ਜੀ ਨੇ ਆਪਣੇ ਬਹੁਤ ਪਿਆਰੇ ਤਿੰਨ ਪੰਜ ਪਿਆਰੇ, ਜਿਨ੍ਹਾਂ ਨੂੰ ਸਤਿਗੁਰੂ ਜੀ ਨੇ ਖੰਡੇ ਬਾਟੇ ਦੀ ਪੌਲ ਵਾਸਤੇ ਤਿੰਨ ਪੰਜ ਪਿਆਰੇ, ਉਹ ਵੀ ਇਸ ਧਰਤੀ ਤੇ ਆਪਣੀ ਲਹੂ ਤੇ ਮਿੰਝ ਦੇ ਨਾਲ ਇਸ ਧਰਤੀ ਨੂੰ ਰੰਗਤ ਦਿੱਤੀ। ਇਸੇ ਹੀ ਧਰਤੀ ਤੇ ਸਾਹਿਬ ਜੀ ਦੇ ਵੱਡੇ ਸਾਹਿਬਜ਼ਾਦੇ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਉਹਨਾਂ ਨੂੰ ਸਤਿਗੁਰੂ ਜੀ ਨੇ ਵੀ ਆਪਣੇ ਹੱਥੀਂ ਸ਼ਾਸਤਰ ਸਜਾ ਕੇ ਜੰਗ ਦੇ ਮੈਦਾਨ ਵਿੱਚ ਭੇਜਿਆ ਹੀ ਨਹੀਂ, ਉਹਨਾਂ ਨੂੰ ਦੂਰੋਂ ਤੱਕਿਆ ਵੀ ਤੇ ਉਹਨਾਂ ਨੂੰ ਸ਼ਹੀਦੀ ਪਾਉਂਦੇ ਵੀ ਦੇਖਿਆ ਤੇ ਉਹਨਾਂ ਨੂੰ ਬੈਰੀਆਂ ਦੇ ਛੱਕੇ ਛਡਾਉਂਦੇ ਵੀ ਦੇਖਿਆ। ਸੋ ਇਹ ਬਹੁਤ ਪਵਿੱਤਰ ਧਰਤੀ ਆ। ਇਸ ਧਰਤੀ ਤੇ ਹਰ ਇੱਕ ਸਿੱਖ ਨੂੰ ਬੜਾ ਵੱਡਾ ਮਾਣ ਆ ਕਿ ਸਤਿਗੁਰੂ ਜੀ ਨੇ ਮਨੁੱਖ ਨੂੰ ਕਾਇਰਤਾ ਵਾਲਾ ਨਹੀਂ, ਨਿਰਭੈਤਾ ਤੇ ਨਿਡਰਤਾ ਵਾਲਾ ਜੀਵਨ ਜਿਉਣ ਦੀ ਪ੍ਰੇਰਣਾ ਕੀਤੀ। ਉਹ ਵੀ ਕੋਈ ਨਿੱਜ ਕਰਕੇ ਨਹੀਂ, ਸਿਰਫ ਊਚ ਨੀਚ, ਜਾਤ ਪਾਤ ਤੇ ਇਹ ਜਿਹੜੇ ਪਾੜੇ ਉਸ ਵੇਲੇ ਸਮਾਜ 'ਚ ਵਧੇ ਸੀ, ਉਹਨਾਂ ਦੀ ਖਾਤਰ ਸਤਿਗੁਰੂ ਜੀ ਨੇ ਪਿਆਰੇ ਸਿੰਘ ਜਿਹੜੇ ਸ਼ਹੀਦ ਹੋਏ। ਸੋ ਗੁਰੂ ਸਾਹਿਬ ਕਿਰਪਾ ਕਰਨ, ਬਹੁਤ ਵੱਡੇ ਪੱਧਰ ਦੇ ਉੱਤੇ ਅੱਜ ਮਹਾਨ ਨਗਰ ਕੀਰਤਨ ਦੀ ਵੀ ਪ੍ਰਾਰੰਭਤਾ ਹੋਈ ਆ। 22, 21, 22, 23 ਦਾ ਜੋੜ ਮੇਲਾ ਵੀ 3 ਦਿਨ ਚੱਲਿਆ। ਇਸੇ ਤਰ੍ਹਾਂ ਚੱਲਦੇ ਚੱਲਦੇ ਇਹ ਸਤਿਗੁਰੂ ਜੀ ਨੇ ਜਾ ਕੇ ਸਮਾਪਤੀ ਜਾ ਕੇ ਕਰਨੀ ਆ ਮੁਕਤਸਰ ਸਾਹਿਬ ਵਿਖੇ। ਤੇ ਉੱਥੇ ਸਤਿਗੁਰੂ ਜੀ ਨੇ ਫਿਰ ਕਿੱਡਾ ਵੱਡਾ ਸਿਧਾਂਤ ਸਿਰਜਿਆ ਕਿ ਸਾਰਾ ਕੁਝ ਜਿਹੜਾ ਗ੍ਰਹਿਸਤੀ ਤੌਰ ਤੇ ਕਹਿ ਲਈਏ, ਕਿਉਂਕਿ ਸਤਿਗੁਰ ਤਾਂ ਸਤਿਗੁਰ ਹੀ ਆ, ਉਹ ਸਾਰੇ ਤੋਂ ਬਾਅਦ ਫਿਰ ਸਤਿਗੁਰੂ ਜੀ ਨੇ ਸਿੱਖਾਂ ਨੂੰ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਪਵਿੱਤਰ ਸੰਪਾਦਨਾ ਕਰਕੇ ਸਿੱਖ ਨੂੰ ਆਦੇਸ਼ ਕੀਤਾ ਗੁਰੂ ਨੌਵੇਂ ਪਾਤਸ਼ਾਹ ਦੀ ਪਵਿੱਤਰ ਗੁਰਬਾਣੀ ਨੂੰ ਵਿੱਚ ਅੰਕਿਤ ਕਰਕੇ ਕਿ ਸਿੱਖ ਨੇ ਹੁਣ ਸਰੀਰਕ ਤੌਰ ਤੇ ਨਹੀਂ, ਗੁਰਸ਼ਬਦ ਦਾ ਜਿਹੜਾ ਹੋਕਾ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਸਾਨੂੰ ਬਖਸ਼ਿਸ਼ ਕੀਤਾ ਸੀ, ਉਹਦੇ ਉੱਤੇ ਆਪਣਾ ਜੀਵਨ ਜਿਉਣਾ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੂੰ ਗੁਰੂ ਕਰਕੇ, ਗੁਰਬਾਣੀ ਨੂੰ ਪੜ੍ਹ ਕੇ, ਵਿਚਾਰ ਕੇ। ਤੇ ਸਭ ਤੋਂ ਵੱਡਾ ਆਦਰਸ਼ ਸਤਿਗੁਰੂ ਜੀ ਨੇ ਗੁਰਬਾਣੀ ਅਨੁਸਾਰ ਜੀਵਨ ਜਿਉਣ ਨੂੰ ਵੀ, ਤੇ ਸਤਿਗੁਰੂ ਜੀ ਨੇ ਜਿਉਣ ਨੂੰ ਉੱਠਣਾ ਕਿਵੇਂ ਸਿੱਖ ਨੇ, ਸੌਣਾ ਕਿਵੇਂ ਸਿੱਖ ਨੇ, ਸਤਿਗੁਰ ਨੇ ਕਿਰਤ ਕਿਹੜੀ ਸਿੱਖ ਨੇ ਕਰਨੀ ਆ, ਸਿੱਖ ਨੇ ਸਮਾਜਿਕ ਜੀਵਨ ਕਿਵੇਂ ਜੀਣਾ, ਦਸਵੰਧ ਕਿਵੇਂ ਕੱਢਣਾ, ਇਹ ਸਾਰੇ ਪਵਿੱਤਰ ਸਿਧਾਂਤ ਗੁਰੂ ਪਾਤਸ਼ਾਹ ਜੀ ਨੇ ਭਾਵੇਂ ਰਹਿਤਨਾਮਿਆਂ ਵਿੱਚ ਵੀ ਅੰਕਿਤ ਕੀਤੇ, ਪਰ ਪਵਿੱਤਰ ਗੁਰਬਾਣੀ ਸਾਡੀ ਥਾਂ ਥਾਂ ਤੇ ਇਸ ਗੱਲ ਦੀ ਜਿਹੜੀ ਅਗਵਾਈ ਕਰਦੀ ਆ। ਸੋ ਇਹ ਧਰਤੀ ਬਹੁਤ ਪੂਜਣ ਯੋਗ ਆ ਤੇ ਸਿੱਖ ਹਰ ਸਾਲ ਇੱਥੇ ਜੋੜ ਮੇਲੇ ਤੇ ਵੱਡੀ ਤਾਦਾਦ ਦੇ ਵਿੱਚ ਪਹੁੰਚਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜੋ ਬੋਲੇ।